Badal ਪਰਿਵਾਰ ਦੀ ਨੂੰਹ ਅਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਇੱਕ ਬਿਆਨ ਦੇ ਕੇ ਨਵਾਂ ਵਿਵਾਦ ਛੇੜ ਦਿੱਤਾ ਹੈ। ਉਹਨਾਂ ਲੋਕਾਂ ਨੂੰ ਕੈਪਟਨ ਸਰਕਾਰ ਖਿਲਾਫ ਭੜਕਾਇਆ ਅਤੇ ਕਿਹਾ ਕਿ ਵਾਅਦੇ ਪੂਰੇ ਨਾ ਕਰਨ ਤੇ ਕਾਂਗਰਸੀ ਮੰਤਰੀਆਂ ਨੂੰ ਘੇਰ ਲਿਆ ਜਾਵੇ ਅਤੇ ਉਹਨਾਂ ਨੂੰ ਘਰੋਂ ਬਾਹਰ ਨਾ ਨਿਕਲਣ ਦਿੱਤਾ ਜਾਵੇ। ਉਹਨਾਂ ਨੇ ਤਾਂ ਨੌਜਵਾਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਸਮਾਰਟਫੋਨ ਦੀ ਆਸ ਵਿੱਚ ਵੋਟ ਪਾਉਣ ਵਾਲੇ ਨੌਜਵਾਨ ਕਾਂਗਰਸੀ ਵਿਧਾਇਕਾਂ ਦੇ ਫੋਨ ਖੋਹ ਲੈਣ। ਹਾਲੀਆ ਬਿਆਨ ਹੋਵੇ ਤੇ ਚਾਹੇ ਡਾਂਗ ਲੈ ਕੇ ਪੰਜਾਬ ਦੀ ਰਾਖੀ ਕਰਨ ਦਾ ਦਾਅਵਾ ਹੋਵੇ, ਸਰਦਾਰਨੀ ਹਰਸਿਮਰਤ ਕੌਰ ਬਾਦਲ ਦੇ ਬਿਆਨ ਚਰਚਾ ਦਾ ਵਿਸ਼ਾ ਬਣਦੇ ਰਹੇ ਹਨ।
ਤੇ ਲੋਕਾਂ ਦੀ ਉਮੀਦਾਂ ਨੂੰ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਜਿਹੜਾ ਤੁਹਾਡਾ ਤੁਸੀਂ ਜੇ ਵੋਟ ਪਾਈ Congress ਨੂੰ ਆਪਣਾ ਕਰਜ਼ਾ ਮਾਫ ਕਰਾਉਣ ਵਾਸਤੇ, ਉਹ ਕਿਸਾਨ ਇਹਨਾਂ ਨੂੰ ਤੇ ਇਹਨਾਂ ਦੇ ਵਿਧਾਇਕਾਂ ਨੂੰ ਘੇਰਨ ਜੇ ਤੁਹਾਡਾ ਕਰਜ਼ਾ ਨਹੀਂ ਮਾਫ ਹੋਇਆ। ਕਿਸੇ ਨੌਜਵਾਨ ਨੇ ਨੌਕਰੀ ਦੀ ਆਸ 'ਚ ਇਹਨਾਂ ਨੂੰ ਵੋਟ ਪਾਈ, ਇਹਨਾਂ ਨੂੰ ਬਾਹਰ ਨਾ ਨਿਕਲਣ ਦਿਓ ਜਦੋਂ ਤੱਕ ਤੁਹਾਨੂੰ ਨੌਕਰੀ ਨਹੀਂ ਦਿੰਦੇ। ਤੇ ਜਿਨ੍ਹਾਂ ਨੇ ਮੋਬਾਈਲ ਦੀ ਆਸ 'ਚ ਵੋਟ ਪਾਈ ਸੀ, ਤੁਹਾਨੂੰ ਬੇਨਤੀ ਕਰਦੀ ਹਾਂ, ਜਿੱਥੇ ਵਿਧਾਇਕ ਦਿਸਦਾ ਹੈਗਾ ਜਾਂ ਉਹਦਾ ਮੋਬਾਈਲ ਖੋਲੋ।
ਇੱਕ ਵਕਾਰੀ ਅਹੁਦੇ ਤੇ ਵਿਰਾਜਮਾਨ ਆਗੂ ਨੂੰ ਇਹੋ ਜਿਹੀ ਹਾਸੋਹੀਣੀ ਅਤੇ ਗੈਰ ਜ਼ਿੰਮੇਵਾਰਾਨਾ ਬਿਆਨਬਾਜ਼ੀ ਸ਼ੋਭਦੀ ਨਹੀਂ, ਕਿਉਂਕਿ ਰਾਜਨੀਤਿਕ ਆਗੂਆਂ ਦੇ ਅਜਿਹੇ ਬੋਲ ਸਮਾਜ ਅਤੇ ਲੋਕਾਂ ਲਈ ਗੰਭੀਰ ਮੁਸ਼ਕਲਾਂ ਖੜ੍ਹੀਆਂ ਕਰ ਸਕਦੇ ਹਨ। Bureau report, Spokesman TV.